ਹੁਣ ਆਪਾਂ ਇਸ ਨੂੰ ਕਿਸੇ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿੰਦੇ ਹਾਂ ਤੇ ਇਸ ਤੇ ਆਪਾਂ ਫਾੜੀਆਂ ਕੱਢਾਂਗੇ ਠੰਡਾ ਕਰਕੇ। ਦੋਸਤੋ, ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਮੇਰੇ YouTube channel punjabiya da tadka ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਮੇਰੇ ਚੈਨਲ ਤੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਰੀ ਨੋਟੀਫਿਕੇਸ਼ਨ ਮਿਲਦੀ ਰਹੇ। ਸਾਰੇ ਆਂਵਲਿਆਂ ਨੂੰ ਆਪਾਂ ਬਾਹਰ ਕੱਢ ਲਿਆ ਤੇ ਹੁਣ ਆਪਾਂ ਇਸ ਨੂੰ ਠੰਡਾ ਕਰਾਂਗੇ। ਚਲੋ ਵੀ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਸਾਰੇ ਆਂਵਲੇ ਦੀਆਂ ਫਾੜੀਆਂ ਨੂੰ ਆਂਵਲਿਆਂ ਤੋਂ ਅਲੱਗ ਕਰ ਲਾਂਗੇ। ਬੜੇ ਆਰਾਮ ਨਾਲ ਇਹ ਨਿਕਲ ਜਾਂਦੀਆਂ। ਇਸੇ ਤਰ੍ਹਾਂ ਮੈਂ ਸਾਰੇ ਆਂਵਲੇ ਦੀਆਂ ਫਾੜੀਆਂ ਨੂੰ ਅਲੱਗ ਕਰ ਲਾਂਗਾ। ਇੱਥੇ ਮੈਂ ਸਾਰੇ ਆਂਵਲਿਆਂ ਨੂੰ ਗਿਟਕਾਂ ਤੋਂ ਵੱਖਰਾ ਕਰ ਲਿਆ ਤੇ ਹੁਣ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਉਹਨਾਂ ਨੂੰ ਵੀ ਆਪਾਂ ਇਸ ਦੇ ਨਾਲ ਹੀ ਆਪਾਂ ਕੱਟ ਲਾਂਗੇ। ਜੇ ਤੁਸੀਂ ਲੰਬਾਈ ਦੇ ਵਿੱਚ ਕੱਟਣੀ ਹੈ ਤਾਂ ਲੰਬਾਈ ਦੇ ਵਿੱਚ ਕੱਟ ਲਓ।